ਇੱਕ ਬੜੀ ਅਲਾਮਤ ਪੰਜਾਬ ਦੇ ਨਾਮ ਲੱਗ ਗਈ ਸੀ ਕੈਂਸਰ ਦੀ ਕਿ ਸਾਡੀਆਂ ਟ੍ਰੇਨਾਂ ਜਿਹੜੀ ਬਠਿੰਡਾ ਤੋਂ ਬੀਕਾਨੇਰ ਜਾਂਦੀ ਸੀ, ਉਹਦਾ ਨਾਂ ਹੀ ਕੈਂਸਰ ਐਕਸਪ੍ਰੈਸ ਹੋ ਗਿਆ ਸੀਗਾ, ਕਿਉਂਕਿ ਬੀਕਾਨੇਰ ਕੈਂਸਰ ਦਾ ਹਸਪੀਟਲ ਹੈ ਇੱਕ, ਤੇ ਲੋਕ ਉੱਥੇ ਇਲਾਜ ਕਰਾਉਣ ਜਾਂਦੇ ਸੀ, ਤਾਂ ਲਗਭਗ ਉਸ ਟ੍ਰੇਨ ਦੇ ਵਿੱਚ ਸੱਤਰ ਅੱਸੀ ਪਰਸੈਂਟ ਕੈਂਸਰ ਦੇ ਪੇਸ਼ੈਂਟ ਹੁੰਦੇ ਸੀ। ਮਾਲਵਾ ਬੈਲਟ ਖਾਸ ਤੌਰ ਤੇ, ਕਿਉਂਕਿ ਨਰਮਾ ਬੈਲਟ, ਸਾਡੀ ਝੋਨਾ ਬੈਲਟ, ਸਪਰੇਆਂ, ਉਹ ਉਹ ਸਪਰੇਆਂ ਜਿਹੜੀਆਂ ਬੈਨ ਨੇ, ਦੁਨੀਆ 'ਚ ਬੈਨ ਨੇ, ਉਹੀ ਸਪਰੇਹਾਂ ਦਾਣਿਆਂ ਵਿੱਚ ਦੀ, ਝੋਨੇ ਵਿੱਚ ਦੀ, ਬਾਜਰਿਆਂ ਵਿੱਚ ਦੀ, ਮੱਕੀਆਂ ਵਿੱਚ ਦੀ ਸਾਡੇ ਸਰੀਰਾਂ 'ਚ ਐਂਟਰ ਕਰ ਗਈ। ਜਦੋਂ ਮੈਂ ਐਮਪੀ ਸੀ ਤਾਂ ਮੈਂ ਉਸ ਵੇਲੇ ਵੀ ਕਾਫੀ ਕੋਸ਼ਿਸ਼ ਕੀਤੀ ਕਿਵੇਂ ਨਾ ਕਿਵੇਂ ਜਾਗਰੂਕ ਕਰੀਏ ਲੋਕਾਂ ਨੂੰ ਕਿ ਆਰਗੈਨਿਕ ਖੇਤੀ ਵੱਲ ਚੱਲੀਏ, ਜਾਂ ਉਹ ਚੀਜ਼ਾਂ ਜਿਹੜੀਆਂ ਕੈਂਸਰ ਫੈਲਾਉਂਦੀਆਂ ਨੇ ਉਹਨਾਂ ਨੂੰ ਆਪਾਂ ਆਪਣੇ ਵੱਲੋਂ ਘੱਟ ਕਰੀਏ, ਪਾਣੀ ਨੂੰ ਆਪਾਂ ਦੂਸ਼ਿਤ ਨਾ ਕਰੀਏ, ਹਵਾ ਨੂੰ ਦੂਸ਼ਿਤ ਨਾ ਕਰੀਏ। ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਇੱਕ ਬਹੁਤ ਵੱਡਾ ਫਤਵਾ ਮੇਰੇ ਨਾਂ ਤੇ ਜਾਰੀ ਕਰਤਾ ਕਿ ਵੀ ਤੇਰੀ ਜ਼ਿੰਮੇਵਾਰੀ ਆ, ਹੁਣ ਤੂੰ ਲਾਣੇਦਾਰ ਹੈ ਸਾਡਾ। ਹੁਣ ਲਾਣੇਦਾਰ ਦਾ ਫਿਰ ਫਰਜ਼ ਬਣ ਜਾਂਦਾ ਕਿ ਉਹ ਪਰਿਵਾਰ ਨੂੰ ਠੀਕ ਰੱਖੇ, ਪਰਿਵਾਰ ਦੇ ਸਾਰੇ ਜੀਆਂ ਦੇ ਸ਼ਿਕਵੇ, ਸ਼ਿਕਾਇਤਾਂ, ਬਿਮਾਰੀਆਂ, ਠਮਾਰੀਆਂ, ਉਹਨਾਂ ਦਾ ਖਿਆਲ ਰੱਖੇ।